ਲਓ ਜੀ ਦਿਨ ਦਿਹਾੜੇ ਅਜਿਹੇ ਮੁੰਡਿਆਂ ਨੇ ਇੰਨੀ ਕੁ ਹੱਤ ਚੁੱਕੀ ਹੋਈ ਹੈ ਕਿ ਜਦੋਂ ਇਹਨਾਂ ਦੀਆਂ ਵੀਡੀਓ ਸੇ ਇਹਨਾਂ ਦੇ ਮਾਪੇ ਦੇਖਦੇ ਨੇ ਤਾਂ ਉਹਨਾਂ ਨੂੰ ਵੀ ਆਪਣੇ ਪੁੱਤਾਂ ਤੇ ਸ਼ਰਮ ਆ ਜਾਂਦੀ ਹੈ ਜੀ ਹਾਂ ਦੱਸਦੀ ਹੈ ਕਿ ਮੋਗਾ ਦੇ ਬਾਗਾ ਪੁਰਾਣਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਪੁਲਿਸ ਨੇ ਚੋਰ ਗਿਰੋਹ ਦੇ ਇੱਕ ਮੈਂਬਰ ਨੂੰ ਗ੍ਰਿਫਤਾਰ ਕੀਤਾ ਹੈ ਚੋਰ ਗਿਰੋ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਤੇ ਬਾਗਾ ਪੁਰਾਣਾ ਦੇ ਵਿੱਚ ਦਿਨ ਦਿਹਾੜੇ ਸ਼ਰੀਆਮ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਕੇ ਜਾਂ ਫਿਰ ਘਰਾਂ ਦੇ ਤਾਲੇ ਤੋੜ ਕੇ ਉਹਨਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਤੇ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। ਸ਼੍ਰੀ ਅਜੇ ਗਾਂਧੀ ਜੀ ਮਾਨਯੋਗ ਐਸਐਸਪੀ ਸਾਹਿਬ ਮੋਗਾ ਨੇ ਜੋ ਮੁਹਿੰਮ ਮਾੜੇ ਅੰਸ਼ਰਾਂ ਦੇ ਖਿਲਾਫ ਚਲਾਈ ਹੈ ਉਹਦੇ ਲੜੀਚੀ ਥਾਣਾ ਸਮਲਸਰ ਨੇ ਇੱਕ ਚੰਗੀ ਪ੍ਰਾਪਤੀ ਕੀਤੀ ਹੈ ਪਿਛਲੇ ਦਿਨੀ ਸਮਾਲ ਸਰਚ ਦੋ ਚਾਰ ਘਰਾਂ ਚ ਚੋਰੀਆਂ ਹੋ ਗਈਆਂ ਸੀ ਕੁਝ ਸੋਨਾ ਚਾਂਦੀ ਤੇ ਕੁਝ ਨਕਦੀ ਚੋਰੀ ਕਰਕੇ ਲੈ ਗਏ ਸੀ ਉਹ ਇਹਨਾਂ ਨੇ ਸੀਸੀਟੀਵੀ ਫੁਟੇਜ ਮੈਨੂਅਲ ਇੰਟ ਤੇ ਹੋਰ ਟੈਕਨੀਕਲ ਵਸੀਲਿਆਂ ਨਾਲ ਤਫ਼ਤੀਸ਼ ਕਰਦੇ ਹੋਏ ਇਸ ਚ ਜਿਹੜਾ ਮੇਨ ਇੱਕ ਦੋ ਚੋਰ ਆਈਡੈਂਟੀਫਾਈ ਕਰ ਲਏ ਸੀ ਜਿਹੜੇ ਆਵਾ ਬਸਤੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਜਿਦੇ ਚੋਂ ਇੱਕ ਭਜਨ ਲਾਲ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਜਦੋਂ ਕਿ ਦੂਸਰਾ ਸ਼ਮਾ ਉਹਦਾ ਸਾਥੀ ਹੈਗਾ ਉਹ ਨਹੀਂ ਕਾਬੂ ਆਇਆ ਹਜੇ ਤੱਕ ਉਹਨੂੰ ਵੀ ਜਲਦੀ ਕਾਬੂ ਕਰ ਲਿਆ ਜਾਏਗਾ ਇਹ ਚੋਰ ਦੀ ਪੁੱਛ ਵਿੱਚ ਤੋਂ ਇਹਦੀ ਨਿਸ਼ਾਨਦੇਹੀ ਤੇ ਹੁਣ ਤੱਕ 4 ਗ੍ਰਾਮ ਸੋਨਾ ਤੇ 90 ਗ੍ਰਾਮ ਚਾਂਦੀ ਬਰਾਮਦ ਹੋ ਚੁੱਕੀ ਹੈ ਇੱਕ ਇਹਨਾਂ ਦੇ ਜਿਹੜਾ ਵਾਰਦਾਤ ਵਰਤਿਆ ਮੋਟਰਸਾਈਕਲ ਹੈ ਉਹ ਵੀ ਬਰਾਮਦ ਕਰ ਚੁੱਕਿਆ ਹੈ ਇਹਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਐਸਐਚਓ ਸਾਹਿਬ ਨੂੰ ਵਧਾਈ ਦੇਣਾ ਚਾਹਾਂਗਾ ਇਹਨਾਂ ਦੀ ਟੀਮ ਨੂੰ ਵਧਾਈ ਦੇਣਾ ਚਾਹਾਂਗਾ ਇਹਨਾਂ ਨੇ ਕਾਫੀ ਮਿਹਨਤ ਕਰਕੇ ਇਹਨੂੰ ਫੜਿਆ ਜਦੋਂ ਕਿ ਇਹਨੂੰ ਫਰੋਜਪੁਰ ਤੋਂ ਫੜਨ ਗਏ ਸੀ ਤਾਂ ਇੱਕ ਹੌਲਦਾਰ ਨੇ ਮੋਟਰਸਾਈਕਲ ਹੁਣੇ ਭਜਾ ਲਿਆ ਸੀ ਉਹਨੇ ਪਿੱਛੋਂ ਜਫਾ ਪਾ ਕੇ ਉਹਦਾ ਪਿੱਛਾ ਕੀਤਾ ਜਿੱਦੇ ਉਹਦੇ ਸੱਟਾਂ ਵੀ ਲੱਗੀਆਂ ਨੇ ਤੋਂ ਇਹ ਦੇ ਲਈ ਇਹਦਾ ਵਿਸ਼ੇਸ਼ ਤੌਰ ਤੇ ਸਨਮਾਨ ਲਈ ਇਹਦੇ ਸਰਟੀਫਿਕੇਟ ਲਿਖ ਕੇ ਭੇਜਾਂਗੇ ਅਸੀਂ ਤੇ ਇਹ ਚੋਰੀ ਦੀ ਵਾਰ ਦਾ ਟ੍ਰੇਸ ਹੋ ਗਈ ਹੈ ਦੂਸਰਾ ਤੋਸ਼ੀ ਫੜ ਲਿਆ ਜਾਏਗਾ ਤੇ ਇਹਨਾਂ ਦੀ ਜਿਹੜੀ ਹੋਰ ਬਰਾਮਦਗੀ ਰਹਿੰਦੀ ਹੈ ਉਹ ਵੀ ਅਸੀਂ ਬਰਾਮਦ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਇਹਨਾਂ ਮਕਦਮਾ ਕਰਦਾਂਗੇ ਬ ਇਹ ਪੱਕੇ ਚੋਰ ਹੈਗੇ ਨੇ ਜੀ ਜਿਨ੍ਹਾਂ ਦੇ ਖਿਲਾਫ ਜਿਹੜਾ ਦੋਸ਼ੀ ਫੜਿਆ ਗਿਆ ਇਹਦੇ ਖਿਲਾਫ 2 ਮੁਕਦਮੇ ਦਰਜ ਨੇ ਤੇ ਜਿਹੜਾ ਨਹੀਂ ਫੜਿਆ ਗਿਆ ਉਹਦੇ ਖਿਲਾਫ ਵੀ 18 ਮੁਕਦਮੇ ਦਰਜ ਹੈਗੇ ਨੇ ਤੇ ਇਸ ਕਰਕੇ ਇਸੇ ਨੂੰ ਦੇਖਦੇ ਹੋਏ ਅਸੀਂ ਜਿਹੜੀ ਨਵੀਂ ਬੀ ਐਨ ਐਸ ਦੀ ਧਾਰਾ 111 ਹੈਗੀ ਹੈ ਜਿਹੜਾ ਕਿ ਬਾਰ ਬਾਰ ਜੁਰਮ ਕਰਨ ਦੇ ਆਦੀ ਹੈਗੇ ਨੇ ਉਹਨਾਂ ਨੂੰ ਕੰਟੇਨ ਕਰਨ ਲਈ ਸਜ਼ਾ ਦੇ ਵੱਧ ਪ੍ਰਬੰਧਨ ਹੈਗਾ ਜਿਹੜਾ ਉਸ 'ਚ ਉਹ ਸੈਕਸ਼ਨ ਲਾ ਕੇ ਇਹਨਾਂ ਨੂੰ ਅਸੀਂ ਟ੍ਰਾਇਅਲ ਲਈ ਭੇਜਾਂਗੇ ਇਹੀ ਮੈਂ ਦੱਸਣ ਚਾਹਾਂ ਸਰ ਇਹਨੇ ਪ੍ਰੋਇਪਰ ਦੇ ਬੰਦੇ ਆ ਕੇ ਇੱਥੇ ਕਿ ਚੋਰੀ ਕਰਦੇ ਇਹਨਾਂ ਦਾ ਮਨ ਤੋਂ ਕੀ ਸੀਗਾ ਕੋਈ ਪਤਾ ਲੱਗਿਆ ਪਰ ਕਿਸ ਤਰ੍ਹਾਂ ਪੁੱਛ ਕੇ ਸਹੀ ਗੱਲ ਕਲੀਅਰ ਹੋਈ ਹੈ ਇਹਨਾਂ ਦਾ ਤਰੀਕਾ ਵਾਰਦਾਤ ਹੈ ਹੀ ਸੀਗਾ ਵੀ ਇਹ ਘੁੰਮਦੇ ਫਿਰਦੇ ਜਿੱਥੋਂ ਵੀ ਨਿਕਲਦੇ ਸੀਗੇ ਇਹ ਪਿੰਡ ਦੇ ਵਿੱਚ ਟਰਾਈ ਕਰਦੇ ਸੀ ਤਾਲਾ ਲੱਗਿਆ ਘਰ ਮਿਲ ਜੇ ਕੋਈ ਵੀ ਤਾਲਾ ਲੱਗਿਆ ਘਰ ਦੇਖਦੇ ਸੀ ਤੇ ਫਿਰ ਉਹਨੂੰ ਟਾਰਗੇਟ ਕਰਦੇ ਸੀ ਉਹਦੇ ਆਲੇ ਦੁਆਲੇ ਚੈੱਕ ਆ ਲੈਂਦੇ ਸੀ ਕੋਈ ਕੈਮਰੇ ਵਗੈਰਾ ਨਾ ਹੋਣ ਫਿਰ ਇਹ ਅੰਦਰ ਐਂਟਰ ਕਰਕੇ ਉਹ ਚੋਰੀ ਕਰਦੇ ਸੀ ਔਰ ਇਹ ਇਹਦੀ ਇਹਨਾਂ ਦੀ ਵਿਸ਼ੇਸ਼ਤਾ ਇਹ ਸੀ ਕਿ ਵੀ ਦਿਨ ਦੇ ਟਾਈਮ ਚੋਰੀ ਕਰਦੇ ਨੇ ਰਾਤ ਦੇ ਟਾਈਮ ਨਹੀਂ ਕਰਦੇ ਦਿਨ ਦੇ ਟਾਈਮ ਹੀ ਇਹਨਾਂ ਦਾ ਚੋਰੀ ਕਰਨ ਦਾ ਹੈਗੇ ਸੋ ਦਾਦਾ ਜੀ ਆਖੀ ਲਗਾਤਾਰ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਵਿੱਚ ਇਹ ਸਾਫਾ ਹੁੰਦਾ ਜਾ ਰਿਹਾ ਲੋਕ ਆਪਣੇ ਘਰਾਂ ਦੇ ਵਿੱਚ ਵੀ ਸੁਰੱਖਿਆਤ ਨਹੀਂ ਜਾਪਦੇ ਹਕੀਕਤ ਦੀ ਵੀ ਪੰਜਾਬੀ ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ